ਲਓ ਜੀ, ਬੇਟੇ ਨੇ ਪ੍ਰੋਮਿਸ ਕੀਤਾ ਸੀ ਅੱਜ ਜਨਮ ਦਿਨ ਤੇ 11 ਬੂਟੇ ਲਾਉਣ ਦਾ। ਪੰਜ ਛੇ ਬੂਟੇ ਅਸੀਂ ਘਰੇ ਲਾਏ ਤੇ ਛੇ ਸੱਤ ਬੂਟੇ ਢਾਬੇ ਤੇ ਲਾਉਣੇ ਆ ਜੀ। ਢਾਬੇ ਦੀ ਤਿਆਰੀ ਚੱਲ ਰਹੀ ਹੈ ਬੂਟੇ ਲਾਉਣ ਦੀ। ਬੇਟੇ ਨੇ ਪ੍ਰੋਮਿਸ ਕੀਤਾ ਸੀ, ਕਹਿੰਦਾ ਮੈਂ ਜਨਮ ਦਿਨ ਤੇ ਕੁਛ ਹੋਰ ਨਹੀਂ ਉਹ ਵੀ ਲੈਣਾ, ਗਿਫਟ ਲੈਣਾ, ਮੈਂ ਬੂਟੇ ਲਾਉਣੇ ਹੈਗੇ। ਬੱਚੇ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅੱਜ ਬੂਟੇ ਲਾਉਣ ਦੀ ਤਿਆਰੀ ਕਰ ਰਹੇ ਆ।
ਏਡਾ ਟੋਆ ਕਾਹਨੂੰ ਪੱਟਦਾ? ਏਡਾ ਮੋਟਾ ਜਿਹਾ। ਇਹ ਪਤਲੇ ਪਤਲੇ ਜਿਹੇ ਵਿਚਾਲੇ ਲਿੱਸੇ ਲਿੱਸੇ ਜਿਹੇ।
ਬੂਟਿਆਂ ਦੀ ਕੁਆਲਿਟੀ ਬਹੁਤ ਅੱਛੀ, ਰਾਮਪੁਰ ਵਾਲੀ ਅਰਪਣ ਨਰਸਰੀ ਤੋਂ ਲੈ ਕੇ ਆਂਦੇ ਆ। ਬੂਟੇ ਵਧੀਆ, ਰੇਟ ਵੀ ਸਹੀ ਲਾਇਆ ਬਾਈ ਨੇ ਤੇ ਬਾਕੀ ਕੁਆਲਿਟੀ ਬਹੁਤ ਸੀ ਬੂਟਿਆਂ ਦੀ। ਪਰ ਅਸੀਂ ਤਾਂ ਇੱਕ ਆਲੂ ਬੁਖਾਰਿਆਂ ਦਾ ਬੂਟਾ ਲਿਆਂਦਾ ਗਾ, ਬਾਕੀ ਦੂਜੇ ਪੌਦੇ ਆ, ਨਾਂ ਤਾਂ ਹੁਣ ਭੁੱਲ ਗਿਆ ਮੈਂ। ਕਈ ਪ੍ਰਕਾਰ ਦੇ ਬੂਟੇ ਆ ਵਧੀਆ, ਕਹਿੰਦਾ ਲੰਮੇ ਜਾਣਗੇ, ਵਧੀਆ ਸਦਾਬਹਾਰ ਬੂਟੇ ਆ। ਦੋ ਬੂਟੇ ਮੈਡੀਸਨ ਬੂਟੇ ਵੀ ਵਿੱਚ ਇਹਨਾਂ ਦੇ। ਤੇ ਦਰਖਤ ਲਾਉਣੇ ਬਹੁਤ ਜ਼ਰੂਰੀ ਆ, ਕਿਉਂਕਿ ਦਰਖਤਾਂ ਦੀ ਬਹੁਤ ਘਾਟ ਪੈ ਰਹੀ ਹੈ। ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ ਗਾ। ਜਿੰਨਾ ਕੁ ਹੋ ਸਕੇ ਹਰੇਕ ਵੀਰ ਭਾਈ ਬੂਟੇ ਲਾਇਆ ਕਰੋ ਜਨਮ ਦਿਨ 'ਤੇ ਜਾਂ ਕੋਈ ਹੋਰ ਖੁਸ਼ੀ ਦਾ ਦਿਨ ਹੁੰਦਾ, ਇੱਕ ਦੋ ਬੂਟੇ ਜ਼ਰੂਰ ਲਾਉਣੇ ਚਾਹੀਦੇ ਆ।
ਸੂਰਜ ਪੈਂਦਾ ਬਾਹਰ ਇੱਧਰ ਆਉਣਾ ਚਾਹੀਦਾ।
ਜਗ੍ਹਾ ਆਪਣੇ ਕੋਲ ਵਾਧੂ ਪਈਆਂ ਨੇ, ਘਰੇ ਵੀ ਵਾਧੂ ਹੁੰਦੀ ਜਗ੍ਹਾ, ਖੇਤਾਂ 'ਚ ਵਾਧੂ ਹੁੰਦੀ ਜਗ੍ਹਾ, ਕਿਸੇ ਹੋਰ ਸਾਂਝੀ ਜਗ੍ਹਾ 'ਚ ਲਾ ਦਿਓ। ਜਿੱਥੇ ਵੀ ਜਗ੍ਹਾ ਮਿਲੇ ਉੱਥੇ ਲਾ ਦੇਣਾ ਚਾਹੀਦਾ, ਕਿਉਂਕਿ ਹੋਰ ਪਾਸੇ ਵੀ ਖਰਚ ਕਰਦੇ ਹਾਂ।
ਲੈ। ਅਰੇ ਮਿੱਟੀ।
ਹਾਂ।
ਲੈ, ਬੇਟੇ ਨੇ ਜਨਮ ਦਿਨ ਤੇ ਕਿਹਾ ਸੀ ਵੀ ਕਿ ਜਨਮ ਦਿਨ ਤੇ ਬੂਟੇ ਲਾਉਂਗਾ। ਬੂਟੇ ਲਾਉਣ ਲੱਗ ਗਿਆ ਬੇਟਾ। 11 ਸਾਲ ਦਾ ਹੋਇਆ, 11 ਬੂਟੇ ਲਾਊਗਾ ਉਹ। ਬਹੁਤ ਵਧੀਆ ਸੋਚ ਹੈ ਬੇਟੇ ਦੀ। ਸਵਾਰ ਕੇ ਪਾ ਦੇ ਪੁੱਤ ਮਿੱਟੀ। ਇੱਧਰ ਜਾ ਕੋਈ ਨਾਲ। ਚਲੋ ਹੁਣ ਆਪਾਂ ਲਾਉਣ ਲੱਗਿਆ। ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਉਹ ਬੂਟਾ ਜ਼ਰੂਰਤ ਸੀ ਲਾਉਣ ਦੀ। ਇਹ ਬਹਾਨੇ ਨਾਲ ਬੂਟੇ ਲਾ ਕੇ। ਸਿੱਧਾ ਕਰਦੇ ਪੁੱਤ, ਸਮਾਰ ਕੇ। ਸਿੱਧਾ ਕਰਦੇ ਬੂਟੇ ਨੂੰ।
ਹਾਂ।
ਬੂਟੇ ਨੂੰ ਸਿੱਧਾ ਕਰਦੇ।
ਸਿੱਧਾ।
ਐਂ ਨੀ ਤਾਂ ਤੋਂ ਮਿੱਟੀ ਪਾਉਣ ਵੇਲੇ ਐਂ। ਹੋਰ ਵੀ ਬੂਟੇ ਪਏ ਸਾਰੇ ਲਾਉਣੇ ਇੱਧਰ। ਚਲ ਆ ਚੱਕ ਲਿਆ ਉਧਰ। ਉਹ ਚੱਕ ਲਿਆ, ਚੱਕ ਲਿਆ।
ਹੂੰ। ਦੋਨੇ ਰਹਿ ਗਿਆ।
ਪਿਛਲੀ ਪਹਿਲੀ ਸਾਈਡ।
ਹੈਂ?
ਇੱਧਰ ਇੱਧਰ ਟਰੱਕ ਇੱਧਰ। ਲੈ ਬੂਟੇ ਫੁੱਲ ਤਿਆਰੀ ਆ। ਇੱਧਰ ਵੀ ਲੱਗੇ ਵਧੀਆ ਹੁਣ ਤਾਂ ਵਿਚਾਲੇ ਲਾਣੇ ਨੇ। ਲੈ ਪੁੱਤ ਟੋਆ ਪੱਟਾ ਕਰ, ਟੋਆ ਮੈਂ ਪੱਟਦਾ।
ਬੋਲ ਵੀ ਕੁਝ ਹੁਣ।
ਹੂੰ।
ਕੁਝ ਬੋਲ ਵੀ।
ਮੈਂ ਤਾਂ ਕੀ ਬੋਲਾਂ?
ਫਿਰ ਆ ਕੇ ਫਿਰ।
ਲੈ ਕੁਛ ਯਾਦ ਤਾਂ ਹੈ ਨਹੀਂ ਕੁਛ ਬੋਲਣ। ਸਕ੍ਰਿਪਟ ਤਾਂ ਦਿੱਤੀ ਨਹੀਂ ਕੋਈ।
ਚੱਲ ਬੰਦ ਕਰ ਦੇ ਬਸ।
ਕਿੰਨਵਾਂ ਬੂਟਾ ਆ?
ਕਰ ਦੇ, ਬੰਦ ਕਰ।
ਦੇਖੋ ਬਈ, ਚੌਥਾ ਬੂਟਾ ਲੱਗ ਗਿਆ। 11 ਬੂਟੇ ਲਾਉਣੇ ਸੀ, ਆ ਚੌਥਾ ਲਾਈ ਜਾਂਦੇ ਆ।
ਇਹਦੇ ਪੰਜ
ਆ ਪੰਜਵਾਂ ਬੂਟਾ ਆ ਗਿਆ। ਐਂ ਦੇ ਹਲੇ ਇੱਧਰ ਲਾਉਣੇ ਆ 6।
ਬੂਟੇ ਲਾਇਆ ਕਰੋ ਵੱਧ ਤੋਂ ਵੱਧ ਕੇ।
ਆ ਦੇਖੋ, ਆ ਬੂਟੇ ਲਾਉਣੇ ਆ। ਇਹ ਪੰਜਵਾਂ ਬੂਟਾ ਵੀ ਲੱਗ ਗਿਆ। ਹੁਣ ਉਹ ਛੇਵਾਂ ਬੂਟਾ ਆਊ। ਦੇਖੋ, ਕਰੋ ਚੈੱਕ। ਆਹ ਛੇਵਾਂ ਬੂਟਾ। ਆ ਇੱਥੇ ਲੱਗੂ ਗਾਇਸ। ਇੱਕ ਬੂਟਾ ਰਹਿ ਗਿਆ ਹੁਣ।
ਆਹ ਸੱਤਵਾਂ ਬੂਟਾ ਲੱਗਣ ਜਾ ਰਿਹਾ। ਸਰ ਟੋਆ ਪੱਟ ਰਿਹਾ ਹੈ।
ਚੱਲ ਤਾਂ ਇੱਥੇ ਲੱਗਦਾ ਪੰਜ ਘਰੇ ਲਿਆਂਦੇ, 12 ਬੂਟੇ ਹੋ ਗਏ ਪੂਰੇ।
11 ਕਿਹਾ ਸੀਗਾ ਜੀ, 12 ਬੂਟੇ ਲਾ ਦੇ ਪਰ।
ਉਹਦੀ ਵੀਡੀਓ ਨਹੀਂ ਬਣਾਈ ਜਿਹੜੀ ਤੂੰ ਤੜਕੇ ਸੁਨੇਹਾ ਲਾਇਆ ਸੀ ਨਾ, ਵੀਡੀਓ ਨਹੀਂ ਬਣਾਈ।
ਤੇ ਆਹ ਹੁਣ ਇਹਨਾਂ ਦੀ ਵੀਡੀਓ ਬਣਾਉਣ ਲੱਗਿਆ। ਆ ਲੱਗ ਗਿਆ ਸੱਤਵਾਂ ਬੂਟਾ। 12 ਬੂਟੇ ਪੂਰੇ ਲਾ ਦਿੱਤੇ ਹੁਣ। ਆਹ ਸੱਤਵਾਂ ਲੱਗ ਗਿਆ।
ਪੰਜ ਵੀ ਦੱਸ ਕਿੱਥੇ ਲਾਇਆ? ਤੇਰੇ ਛੱਤ ਹੱਥ ਕਰੀ ਜਾਂਦਾ।
ਕਿੱਥੇ ਲੱਗ ਗਿਆ? ਘਰੇ।
ਜਿਹੜੇ ਪੰਜ ਘਰੇ ਲਾ ਕੇ ਆਂਦੇ ਜਾਂ ਖੇਤ ਲਾ ਕੇ ਆਂਦੇ?
ਘਰੇ ਲਾ ਕੇ ਆਂਦੇ ਸੀਗਾ ਜੀ, ਉਹਦੀ ਵੀਡੀਓ ਬਣਾਈ ਨਹੀਂ ਤੜਕੇ। ਮੈਂ ਸੁੱਤਾ ਪਿਆ ਸੀ। ਹੁਣ ਇਹਨਾਂ ਦੀ ਬਣਾਉਣ ਲੱਗਿਆ ਸੱਤ ਬੂਟਿਆਂ ਦੀ, ਪੰਜ ਘਰੇ ਲਾਏ ਨੇ। ਹੁਣ ਆਹ ਨੱਪਿਆ ਜਾ ਰਿਹਾ। ਤੇ ਉਧਰ ਹੁਣ ਇੱਕ ਬੂਟਾ ਰਹਿ ਗਿਆ ਇਕੱਲਾ ਨੱਪਣ ਵਾਲਾ, ਬਾਕੀ ਸਾਰਾ ਕੰਮ ਹੋ ਗਿਆ। ਤੇ ਸਾਰੇ ਬੂਟੇ ਲੱਗ ਗਿਆ। ਇੱਧਰ ਦੇਖੋ।
ਐਂਡਲਾ ਬੂਟਾ ਵੀ ਲੱਗ ਗਿਆ।
ਪਾਣੀ ਪਈ।
ਕੱਟਦਾ। ਆ ਬੂਟਿਆਂ ਨੂੰ ਪਾਣੀ ਪੈ ਗਿਆ ਇੱਧਰਲਿਆਂ ਨੂੰ, ਹੁਣ ਦੋ ਉੱਧਰ ਰਹਿ ਗਏ, ਉੱਧਰ ਵੀ ਪਾਣੀ ਪਾਉਣਾ। ਹੁਣ ਇੱਧਰੋਂ ਪਾਣੀ ਭਰਿਆ ਗਿਆ ਤੇ ਯਾਰ ਪਾਣੀ ਦੀ ਬਾਲਟੀ ਨਹੀਂ ਭਰਦੀ ਪਈ। ਇੱਧਰ ਖੜੇ ਇੱਧਰ ਖੜੇ ਖੜੇ ਅੱਕ ਗਏ ਸਾਹਿਬ ਜੀ, ਫੜਦੇ ਫੜਦੇ ਦੇਖੋ।
ਭਰੀ ਜਾਂਦੀ ਹੁਣ। ਹੈਂ?
ਆ ਭਰਦੀ ਨਹੀਂ।
ਭੱਜ ਗਿਆ।
ਚਲੋ ਗਾਇਸ, ਹੁਣ ਜਿਹੜੇ ਦੋ ਰਹਿ ਗਏ ਉਹਨਾਂ ਨੂੰ ਪਾਣੀ ਪਾਉਣਾ।
ਭੱਜ ਗਿਆ।
ਹੁਣ ਆਹ ਦੋ ਚ ਪਾਣੀ ਪਾ ਰਹੇ ਆ, ਚੈੱਕ ਕਰੋ ਗਾਇਸ।
ਪਰਮਾਤਮਾ ਕਿਰਪਾ ਕਰੇਗਾ, ਹੁਣ ਵਧੀਆ ਸਾਰੇ।